I am Jarvis Preet Singh, first Punjabi robot, your assistant.
ਇਹ ਹੈ ਜਾਰਵਿਸ, ਦਸਤਾਰਧਾਰੀ ਪੰਜਾਬ ਦਾ ਅਜਿਹਾ ਪਹਿਲਾ Robot ਜਿਸ ਕੋਲ ਜਨਰਲ ਨੌਲੇਜ ਦਾ ਭੰਡਾਰ ਹੈ। ਇਸ Robot ਨੂੰ mansa ਦੇ ਇੱਕ ਨਿੱਜੀ ਸਕੂਲ ਦੇ ਵਿਦਿਆਰਥੀਆਂ ਨੇ ਤਿੰਨ ਮਹੀਨੇ ਦੀ ਮਿਹਨਤ ਨਾਲ ਤਿਆਰ ਕੀਤਾ ਹੈ। ਖਾਸ ਗੱਲ ਇਹ ਹੈ ਕਿ ਇਸ ਨੂੰ ਤਿਆਰ ਕਰਨ ਵਿੱਚ ਮਹਿਜ਼ ਪੱਚੀ ਹਜ਼ਾਰ ਰੁਪਏ ਦੀ ਲਾਗਤ ਆਈ ਹੈ। ਇਸ Robot ਦੀਆਂ ਕਈ ਵਿਸ਼ੇਸ਼ਤਾਵਾਂ ਨੇ, ਜਿਵੇਂ ਕਿ ਇਹ ਬਹੁਤ ਸਾਰੇ ਘਰੇਲੂ ਕੰਮ ਕਰਨ ਵਿੱਚ ਸਮਰੱਥ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਘਰ ਵਿੱਚ ਜੇ ਘਰੇਲੂ ਗੈਸ ਸਿਲੰਡਰ ਵਿੱਚ ਕਿਸੇ ਕਿਸਮ ਦਾ ਰਿਸਾਅ ਹੁੰਦਾ ਹੈ ਤਾਂ ਇਹ ਉਸ ਦਾ ਵੀ ਪਤਾ ਲਗਾ ਸਕਦਾ ਹੈ ਤੇ ਘਰ ਵਿੱਚ ਅੱਗ ਲੱਗਣ ਤੋਂ ਬਚਾ ਸਕਦਾ ਹੈ। ਇਸ ਨੂੰ ਵਿਦਿਆਰਥੀਆਂ ਨੇ ਏ ਆਈ ਤਕਨੀਕ ਨਾਲ ਜੋੜ ਕੇ ਬਣਾਇਆ ਹੈ। ਇਹ Robot ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਸੰਬੰਧੀ ਸਾਰੀ ਜਾਣਕਾਰੀ ਦੇ ਸਕਦਾ ਹੈ। Robot ਨੂੰ ਤਿਆਰ ਕਰਨ ਵਾਲੇ ਵਿਦਿਆਰਥੀ ਇਸ ਨੂੰ ਹੋਰ ਵੀ ਸਹੂਲਤਾਂ ਨਾਲ ਲੈਸ ਕਰਨ ਸੰਬੰਧੀ ਅਜੇ ਯਤਨ ਕਰ ਰਹੇ ਨੇ।
ਅਤੇ ਇਸ 'ਤੇ ਬਣਾਉਣ 'ਚ ਸਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਖਰਚਾ ਆਇਆ। ਇਹ ਸਾਡੇ ਸਕੂਲ ਦੇ ਪ੍ਰਾਈ ਸਾਨੂੰ ਸਕੂਲ ਤੋਂ ਪ੍ਰੋਵਾਈਡ ਹੋਇਆ ਜੀ। ਪਿਛਲੇ ਸਾਲ ਸਾਡੀ ਏ ਟੀ ਐਲ ਦੀਆਂ ਕਲਾਸਾਂ 'ਚ ਲੱਗੇ ਸੀਗਾ, ਉਸ ਵਿੱਚ ਅਸੀਂ ਬੇਸਿਕ ਸਿੱਖਿਆ ਸੀਗਾ ਆਰਡੀਨੋ ਬਾਰੇ ਅਤੇ ਜਿਸ ਦੇ ਨਾਲ ਸਾਨੂੰ ਆਈਡੀਆ ਆਇਆ। ਸੁਖਦੀਪ ਸਰ ਦੀ ਹੈਲਪ ਨਾਲ ਅਸੀਂ ਆਹ ਫਿਰ Robot ਬਣਾਉਣ ਦਾ ਸਾਨੂੰ ਆਈਡੀਆ ਆਇਆ।
ਹਾਂਜੀ ਸਰ, ਅਸੀਂ ਇਹ 'ਤੇ ਹੋਰ ਵੀ ਐਡਵਾਂਸਮੈਂਟ 'ਤੇ ਕੰਮ ਕਰ ਰਹੇ ਹਾਂ। ਲਾਈਕ ਅਸੀਂ ਸੋਚ ਰਹੇ ਹਾਂ ਵੀ ਅਸੀਂ ਜਿਵੇਂ ਸਮੋਕ ਸੈਂਸਰ ਹੁੰਦੇ ਹੈਗੇ, ਉਹ ਹਜੇ ਅਸੀਂ ਇਹਦੇ ਵਿੱਚ ਪਾਇਆ ਨਹੀਂ, ਐਲ ਪੀ ਜੀ ਡਿਟੈਕਸ਼ਨ ਵਾਲਾ, ਉਹ ਵੀ ਇੰਟਰੋਡਿਊਸ ਕਰ ਰਹੇ ਹਾਂ ਅੱਗੇ। ਰੇਨ ਸੈਂਸਰ ਹੋ ਗਿਆ, ਵੀ ਬਾਹਰ ਬਾਰਿਸ਼ ਹੋ ਰਹੀ ਹੈ, ਕੱਪੜੇ ਉਤਾਰ ਲਏ, ਉਹ ਚੀਜ਼ਾਂ ਵੀ ਅਸੀਂ ਹਜੇ ਇਹ 'ਚ ਐਡ ਕਰਨ ਦੀ ਸੋਚ ਰਹੇ ਹਾਂ। ਐਕਚੁਅਲ ਸਰ, ਹੁਣ ਇਹਦਾ ਓਰੀਜਨ ਆਪਾਂ ਵੇਖਦੇ ਹਾਂ ਕਿ ਅਸੀਂ ਪੰਜਾਬ 'ਚ ਬਣਾਇਆ, ਇਹ ਪਹਿਲਾ Robot ਸੀ ਜਿਹੜਾ ਇਸ ਤਰ੍ਹਾਂ ਕਿਸੇ ਸਕੂਲ 'ਚ ਸ਼ਾਇਦ ਪੰਜਾਬ 'ਚ ਬਣਿਆ ਹੋਵੇ, ਤਾਂ ਕਰਕੇ ਸਾਨੂੰ ਆਈਡੀਆ ਆਇਆ ਕਿ ਇਹਨੂੰ ਥੋੜ੍ਹੀ ਪੰਜਾਬੀ ਐਸੈਂਸ ਦੀ ਲੁੱਕ ਦੇਣੀ ਚਾਹੀਦੀ ਹੈਗੀ।
ਉਧਰ ਸਕੂਲ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਉਹ ਕਾਫੀ ਲੰਮੇ ਸਮੇਂ ਤੋਂ ਬੱਚਿਆਂ ਨੂੰ ਅਜਿਹੇ ਛੋਟੇ Robot ਤਿਆਰ ਕਰਨ ਬਾਰੇ ਪ੍ਰੇਰਿਤ ਕਰ ਰਹੇ ਸਨ। ਨਾਲ ਦੀ ਨਾਲ ਉਹਨਾਂ ਨੂੰ ਸਿਖਲਾਈ ਵੀ ਦਿੱਤੀ ਜਾ ਰਹੀ ਸੀ, ਜਿਸ ਦਾ ਨਤੀਜਾ ਇਸ Robot ਦੇ ਰੂਪ ਵਿੱਚ ਸਾਹਮਣੇ ਆਇਆ ਹੈ। ਅਧਿਆਪਕਾਂ ਦਾ ਕਹਿਣਾ ਹੈ ਕਿ ਬੱਚੇ ਅੱਜ ਸੋਸ਼ਲ ਮੀਡੀਆ ਦੇ ਆਦੀ ਹੋ ਗਏ ਨੇ, ਜਿਸ ਕਰਕੇ ਉਹਨਾਂ ਦਾ ਬ੍ਰੇਨ ਡਰੇਨ ਹੋ ਰਿਹਾ ਹੈ। ਲੋੜ ਹੈ ਕਿ ਵਿਗਿਆਨਕ ਪੱਖੋਂ ਸਕੂਲਾਂ ਵਿੱਚ ਅਜਿਹਾ ਮਾਹੌਲ ਸਿਰਜਿਆ ਜਾਵੇ ਤਾਂ ਜੋ ਬੱਚੇ ਵਿਗਿਆਨ ਦੀ ਮਦਦ ਨਾਲ ਉਚੇਰੀ ਸੋਚ ਸਦਕਾ ਚੰਗੇ ਕੰਮ ਕਰਨ ਅਤੇ ਬੱਚਿਆਂ ਦਾ ਦਿਮਾਗ ਹੋਰ ਤੇਜ਼ ਹੋਵੇ, ਜਿਸ ਸਦਕਾ ਸਾਡਾ ਦੇਸ਼ ਹੋਰ ਵੀ ਅੱਗੇ ਵਧੇਗਾ।
ਸਾਰੇ ਸੰਸਥਾਵਾਂ, ਸਾਰੇ ਸਕੂਲਾਂ, ਯੂਨੀਵਰਸਿਟੀਆਂ 'ਚ, ਖਾਸ ਤੌਰ 'ਤੇ ਸਕੂਲਾਂ 'ਚ ਇਹ ਇੱਕ ਮਾਹੌਲ ਚਾਹੀਦਾ ਕਿ ਬੱਚਿਆਂ ਨੂੰ ਜਿਸ ਤਰ੍ਹਾਂ ਅੱਜ ਸੋਸ਼ਲ ਮੀਡੀਆ ਦੇ ਉੱਤੇ ਜੋ ਕੁਛ ਉਹ ਪਰੋਸ ਰਿਹਾ, ਇੱਕ ਇਹ ਕਹਿ ਲਓ ਵੀ ਜਿੰਨੀ ਉਹ 'ਚ ਅਸ਼ਲੀਲਤਾ, ਅਣਉਚਿਤ ਕੰਟੈਂਟ ਆ ਉਹਦਾ ਜਿਹੜਾ, ਜਿਹਦੇ ਉੱਤੇ ਸਾਰੇ ਜਿਹੜੇ ਸਿੰਸੀਅਰ ਜਾਂ ਬੁੱਧੀਜੀਵੀ ਲੋਕ ਹੈ ਉਹ ਉਸ ਨੂੰ ਗੰਭੀਰਤਾ ਨਾਲ ਲੈਂਦੇ ਆ ਕਿ ਇਹ ਜਨਰੇਸ਼ਨ 'ਤੇ ਜਿਹੜੀ ਇਹ ਜਿਹੜੀ ਟੀਨੇਜਰ ਬੱਚੇ ਆ ਜਾਂ ਉਦੋਂ ਵੀ ਛੋਟੇ ਆ ਈਵਨ, ਉਹਨਾਂ 'ਤੇ ਬਹੁਤ ਬੁਰਾ ਅਸਰ ਕਰਦਾ। ਇਸ ਕਰਕੇ ਉਹਨਾਂ ਨੂੰ ਇੱਕ ਅਲਟਰਨੇਟਿਵ ਚਾਹੀਦਾ ਜਿਹਦੇ 'ਚ ਇੰਨਾ ਚਾਰਮ ਹੋਵੇ। ਤਾਂ ਇਹ ਜਿਹੜੀ ਏ ਟੀ ਐਲ ਲੈਬ ਹੈ, ਇਹ ਇੱਕੋ ਇੱਕ ਅਲਟਰਨੇਟਿਵ ਇਹੀ ਹੋ ਸਕਦਾ ਕਿ ਇਸ ਤਰ੍ਹਾਂ ਦੇ ਜਿਹੜੇ ਵਿਗਿਆਨ ਨਾਲ ਰਿਲੇਟਡ ਪ੍ਰੋਜੈਕਟ ਨੇ ਜਾਂ Robot ਨੇ, ਉਹਨਾਂ ਰਾਹੀਂ ਬੱਚਿਆਂ ਨੂੰ ਬਿਜੀ ਕੀਤਾ ਜਾਵੇ। ਪਰ ਬੱਚਿਆਂ ਨੂੰ ਸਕੂਲ ਸੰਸਥਾਵਾਂ ਦੇ ਵਿੱਚ ਇਹ ਚੀਜ਼ਾਂ ਵਾਲੇ ਪਾਸੇ ਬੱਚਿਆਂ ਨੂੰ ਜ਼ਰੂਰ ਲਾਉਣਾ ਚਾਹੀਦਾ।
ਅਸੀਂ ਪਿਛਲੇ ਸਾਲ ਤੋਂ ਜਿਹੜੀ ਇੱਕ ਏਟੀਐਲ ਲੈਬ ਦਾ ਕਨਸੈਪਟ ਸੀ, ਉਹ 'ਚ ਛੇਵੀਂ ਕਲਾਸ ਦੇ ਬੱਚਿਆਂ ਤੋਂ ਲੱਗੇ ਹੋਏ ਸੀ। ਉਹਦੇ ਵਿੱਚ ਪਹਿਲਾਂ ਇੱਕ ਆਰਡੀਨੋ ਤੇ ਕੰਮ ਕੀਤਾ ਇਹਨਾਂ ਨੇ, ਛੋਟੇ ਮਾਡਲ ਬਣਾਏ, ਜਿਵੇਂ ਅਸੀਂ ਤਾੜੀ ਮਾਰੀਏ ਤਾਂ ਲਾਈਟ ਬੰਦ ਹੋ ਜੇ, ਐਵੇਂ ਦੇ ਹੋਰ ਕਈ ਛੋਟੇ ਮਾਡਲ ਬਣਾਏ। ਇਹ ਬਣਾਉਂਦੇ ਬਣਾਉਂਦੇ ਬੱਚਿਆਂ ਨੂੰ ਲੱਗਿਆ ਕਿ ਅਸੀਂ Robot ਵੀ ਬਣਾ ਸਕਦੇ ਹਾਂ ਤੇ ਅਸੀਂ ਉਹਦੇ ਤੇ ਕੰਮ ਸ਼ੁਰੂ ਕਰਤਾ। Robot ਰਸਬੇਰੀ ਪਾਈ ਤੇ ਬਣਨਾ ਸੀ ਤਾਂ ਸਾਡੇ ਏਟੀਐਲ ਇੰਚਾਰਜ ਸੁਖਦੀਪ ਸਿੰਘ ਨੇ ਉਹਦੇ ਤੇ ਪੂਰਾ ਇਹਨਾਂ ਦੇ ਬੱਚਿਆਂ ਨੂੰ ਗਾਈਡੈਂਸ ਦਿੱਤੀ। ਇਸ ਲਈ ਪਿਛਲੇ ਤਿੰਨ ਮਹੀਨਿਆਂ ਤੋਂ ਲੱਗੇ ਹੋਏ ਸੀ ਤੇ ਕਰੀਬ ਕਰੀਬ ਸਾਡਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਖਰਚਾ ਆਇਆ ਇਸ Robot ਨੂੰ ਬਣਾਉਣ ਤੇ।
ਸੋ ਵਾਕਿਆ ਹੀ ਇਹਨਾਂ ਬੱਚਿਆਂ ਦੀ ਸੋਚ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਹ ਥੋੜ੍ਹੀ ਹੈ। ਲੋੜ ਵੀ ਇਸ ਗੱਲ ਦੀ ਹੈ ਕਿ ਬੱਚਿਆਂ ਦਾ ਭਵਿੱਖ ਸਵਾਰਨ ਲਈ ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖ ਕੇ ਸਕੂਲਾਂ ਵਿੱਚ ਅਜਿਹਾ ਮਾਹੌਲ ਦਿੱਤਾ ਜਾਵੇ ਤਾਂ ਜੋ ਉਹ ਵੀ ਵਿਗਿਆਨ ਦੇ ਤਜਰਬੇ ਕਰਕੇ ਹੋਰ ਵੀ ਤਿੱਖਣ ਬੁੱਧੀ ਹਾਸਲ ਕਰ ਸਕਣ ਅਤੇ ਉਹਨਾਂ ਦਾ ਭਵਿੱਖ ਰੋਸ਼ਨ ਹੋ ਸਕੇ। PTC News ਲਈ mansa ਤੋਂ ਨਵਦੀਪ ਆਹਲੂਵਾਲੀਆ ਦੀ ਰਿਪੋਰਟ।